ਕੌਮ ਦੇ ਵਿੱਚ ਦੁਵਿਧਾ ਹੈ, ਨਿਹੰਗ ਜਥੇਬੰਦੀਆਂ, ਹੋਰ ਜਥੇਬੰਦੀਆਂ ਇਸ ਦਾ ਵਿਰੋਧ ਕਰ ਰਹੀਆਂ ਨੇ। ਤੁਸੀਂ ਇਸ ਨੂੰ ਦੂਰ ਅੰਦੇਸ਼ੀ ਵਾਲਾ ਫੈਸਲਾ ਕਿਵੇਂ ਮੰਨਦੇ ਹੋ ਜੀ?
ਤੇ ਮੈਂ ਇਸ ਨੂੰ ਬਹੁਤ ਅੱਛੀ ਗੱਲ ਸਮਝਦਾ ਵਾਂ ਕਿ ਜਿਹੜੇ ਪ੍ਰਚਾਰਕ ਹੈਗੇ, ਮਿਸ਼ਨਰੀ ਹੈਗੇ, ਉਹਨਾਂ ਨੂੰ ਇੱਕ ਮੌਕਾ ਜਿਹੜਾ ਦਿੱਤਾ ਗਿਆ।
ਕੁਝ ਲੋਕ ਇਹ ਸਵਾਲ ਉਠਾਉਂਦੇ ਪਏ ਵੀ ਨਾ ਤਾਂ ਇਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੈ, ਨਾ ਹੀ ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਮੈਂਬਰ ਐਗਜ਼ੈਕਟਿਵ ਕਮੇਟੀ, ਕਦੇ ਸੇਵਾ ਵੀ ਨਹੀਂ ਕੀਤੀ, ਫਿਰ ਇਹਨਾਂ ਨੂੰ ਬਾਹਰੋਂ ਲਿਆ ਕੇ ਜਥੇਦਾਰ ਕਿਵੇਂ ਲਗਾਇਆ ਗਿਆ?
ਬਾਹਰੋਂ ਕੋਈ ਉੱਥੋਂ ਲੈ ਕੇ ਆਏ, ਸਾਊਦੀ ਅਰੇਬੀਆ ਤੋਂ ਲੈ ਕੇ ਆਏ ਹੈਂ ਜਾਂ ਈਰਾਨ ਤੋਂ ਲੈ ਕੇ ਆਏ? ਸਿੱਖ ਕੌਮ ਦਾ ਪ੍ਰਚਾਰਕ ਹੈ, ਹਾਂਜੀ, ਉਸ ਨੂੰ ਲੈ ਕੇ ਉਹਨੂੰ ਤੁਸੀਂ ਬਾਹਰਲਾ ਸਮਝਦੇ ਪਏ ਹੋ। ਮਤਲਬ ਜਿਹੜੇ ਸਾਡੇ ਮਿਸ਼ਨਰੀ ਕਾਲਜਾਂ 'ਚ ਪੜ੍ਹਦੇ ਨੇ, ਕਰਦੇ ਨੇ, ਪ੍ਰਚਾਰ ਕਰਦੇ ਨੇ, ਉਹ ਬਾਹਰਲੇ ਹੋ ਗਏ।
ਜੇ ਬਾਦਲ ਪਰਿਵਾਰ ਦੇ ਵਿੱਚ ਵੀ ਦੇਖੀਏ, ਮਜੀਠੀਏ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਜਾ ਰਿਹਾ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਉਹ ਦੇਖੋ, ਮੈਂ ਇਸ ਨੂੰ ਘਰ ਦੀ ਗੱਲ ਸਮਝਾਂਗਾ, ਆਪੇ ਠੀਕ ਹੋ ਜਾਣਗੇ।
ਕੁਝ ਮੀਡੀਆ ਦੇ ਵਿੱਚ ਕੁਝ ਖਬਰਾਂ ਇਹ ਨੇ ਕਿ ਤੁਸੀਂ ਮਜੀਠੀਏ ਤੇ ਹੋਰਾਂ ਨੂੰ ਠਿੱਬੀ ਲਾ ਕੇ ਇਹ ਜਥੇਦਾਰ ਤੁਸੀਂ ਬਣਾਏ ਆ, ਕੀ ਇਹ ਗੱਲ ਸੱਚ ਹੈ?
ਕਈ ਬੰਦੇ ਹੈਗੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧ ਨੂੰ ਵਿਰੋਧ ਕਰਨਾ ਹੀ ਕਰਨਾ ਹੈ, ਭਾਵੇਂ ਜੋ ਮਰਜ਼ੀ ਕਰਦਾ।
ਅੰਮ੍ਰਿਤ ਵੇਲੇ ਦਸਤਾਰਬੰਦੀ
ਅੰਮ੍ਰਿਤ ਵੇਲਾ ਮਾੜਾ ਹੁੰਦਾ ਹੈ? ਤੁਸੀਂ ਮੈਨੂੰ ਇਹ ਦੱਸੋ, ਅੰਮ੍ਰਿਤ ਵੇਲਾ ਮਾੜਾ ਹੁੰਦਾ ਹੈ?
ਹਾਂਜੀ ਸਰਨਾ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Punjabi lok channel ਤੋਂ ਹਰਪਾਲ ਸਿੰਘ ਸੁਨਾਮ ਬੋਲ ਰਿਹਾ ਸੀ ਜੀ।
ਹਾਂਜੀ ਹਾਂਜੀ ਹਾਂਜੀ।
ਅੱਜ ਸ਼੍ਰੋਮਣੀ ਕਮੇਟੀ ਵੱਲੋਂ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਨਿਯੁਕਤ ਕੀਤਾ ਗਿਆ।
ਹਾਂਜੀ।
ਤੁਹਾਡੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਹੁੰਦਾ ਹੈ ਕਿ ਇਹ ਇੱਕ ਦੂਰ ਅੰਦੇਸ਼ੀ ਤੇ ਚੜ੍ਹਦੀ ਕਲਾ ਵਾਲਾ ਫੈਸਲਾ ਹੈ, ਪਰ ਕੌਮ ਦੇ ਵਿੱਚ ਦੁਵਿਧਾ ਹੈ, ਨਿਹੰਗ ਜਥੇਬੰਦੀਆਂ, ਹੋਰ ਜਥੇਬੰਦੀਆਂ ਇਸ ਦਾ ਵਿਰੋਧ ਕਰ ਰਹੀਆਂ ਨੇ। ਤੁਸੀਂ ਇਸ ਨੂੰ ਦੂਰ ਅੰਦੇਸ਼ੀ ਵਾਲਾ ਫੈਸਲਾ ਕਿਵੇਂ ਮੰਨਦੇ ਹੋ ਜੀ?
ਮੈਂ ਇਸ ਵਾਸਤੇ ਫੈਸਲਾ ਮੰਨਦਾ ਵਾਂ ਕਿ ਇੱਕ ਤਾਂ ਇਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਜਿਹੜੇ ਮਿਸ਼ਨਰੀ ਕਾਲਜ ਤੋਂ ਪੜ੍ਹੇ ਹੋਏ, ਲਿਖੇ ਹੋਏ ਨੇ ਔਰ ਪ੍ਰਚਾਰ ਕਰਦੇ ਰਹੇ ਨੇ, ਤੇ ਉਹਨਾਂ ਦੇ ਪ੍ਰਚਾਰ ਨੂੰ ਵੇਖ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਈ ਕੁਲਦੀਪ ਸਿੰਘ ਨੂੰ ਜਥੇਦਾਰ ਨਿਯੁਕਤ ਕੀਤਾ ਤਖਤ ਸ੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਤੇ ਅੱਜ ਤੱਕ ਕਦੀ ਕੋਈ ਲੱਗਿਆ ਨਹੀਂ, ਪਿਛਲੇ 60 ਸਾਲ ਦਾ ਇਤਿਹਾਸ ਵਿੱਚ ਮੇਰੇ ਸਾਹਮਣੇ ਹੈਗਾ।
ਜੀ।
ਤੇ ਮੈਂ ਇਸ ਨੂੰ ਬਹੁਤ ਅੱਛੀ ਗੱਲ ਸਮਝਦਾ ਵਾਂ ਕਿ ਜਿਹੜੇ ਪ੍ਰਚਾਰਕ ਹੈਗੇ, ਮਿਸ਼ਨਰੀ ਹੈਗੇ, ਉਹਨਾਂ ਨੂੰ ਇੱਕ ਮੌਕਾ ਜਿਹੜਾ ਦਿੱਤਾ ਗਿਆ, ਇਹ ਬਹੁਤ ਬਿਹਤਰੀਨ ਮੌਕਾ ਦਿੱਤਾ ਗਿਆ
ਜੀ। ਕੁਝ ਲੋਕ ਇਹ ਸਵਾਲ ਉਠਾਉਂਦੇ ਪਏ ਵੀ ਨਾ ਤਾਂ ਇਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੈ, ਨਾ ਹੀ ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਮੈਂਬਰ ਐਗਜ਼ੈਕਟਿਵ ਕਮੇਟੀ, ਕਦੇ ਸੇਵਾ ਵੀ ਨਹੀਂ ਕੀਤੀ, ਫਿਰ ਇਹਨਾਂ ਨੂੰ ਬਾਹਰੋਂ ਲਿਆ ਕੇ ਜਥੇਦਾਰ ਕਿਵੇਂ ਲਗਾਇਆ ਗਿਆ?
ਇਹ ਕਮਾਲ ਕਰਦੇ ਪਏ ਹੋ। ਬਾਹਰੋਂ ਕੋਈ ਉੱਥੋਂ ਲੈ ਕੇ ਆਏ, ਸਾਊਦੀ ਅਰੇਬੀਆ ਤੋਂ ਲੈ ਕੇ ਆਏ ਹੈਂ ਜਾਂ ਈਰਾਨ ਤੋਂ ਲੈ ਕੇ ਆਏ? ਸਿੱਖ ਕੌਮ ਦਾ ਪ੍ਰਚਾਰਕ ਹੈ, ਹਾਂਜੀ, ਉਸ ਨੂੰ ਲੈ ਕੇ ਉਹਨੂੰ ਤੁਸੀਂ ਬਾਹਰਲਾ ਸਮਝਦੇ ਪਏ ਹੋ। ਮਤਲਬ ਜਿਹੜੇ ਸਾਡੇ ਮਿਸ਼ਨਰੀ ਕਾਲਜਾਂ 'ਚ ਪੜ੍ਹਦੇ ਨੇ, ਕਰਦੇ ਨੇ, ਪ੍ਰਚਾਰ ਕਰਦੇ ਨੇ, ਉਹ ਬਾਹਰਲੇ ਹੋ ਗਏ
ਜੀ।
ਹਾਂਜੀ, ਫਿਰ ਤੁਸੀਂ ਕਹਿਣਾ ਲੋ ਜੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੀ ਬਣਦੇ ਨੇ ਉੱਥੇ ਦੇ ਜਥੇਦਾਰ, ਫਿਰ ਤੁਸੀਂ ਇਹ ਕਹਿਣਾ ਸੀ।
ਸਰਨਾ ਸਾਹਿਬ, ਜੇ ਬਾਦਲ ਪਰਿਵਾਰ ਦੇ ਵਿੱਚ ਵੀ ਦੇਖੀਏ, ਮਜੀਠੀਏ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਜਾ ਰਿਹਾ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਉਹ ਦੇਖੋ, ਮੈਂ ਇਸ ਨੂੰ ਘਰ ਦੀ ਗੱਲ ਸਮਝਾਂਗਾ, ਆਪੇ ਠੀਕ ਹੋ ਜਾਣਗੇ।
ਪਰ ਕੁਝ ਲੋਕ
ਆਪਾਂ ਸਿੱਖ ਪੰਥ ਦੀ ਗੱਲ ਕਰਨੀ ਹੈ, ਸਿੱਖ ਕੌਮ ਦੀ ਗੱਲ ਕਰਨੀ ਹੈ, ਮਰਿਆਦਾ ਦੀ ਗੱਲ ਕਰਨੀ ਹੈ, ਪਰੰਪਰਾ ਦੀ ਗੱਲ ਕਰਨੀ ਹੈ।
ਸਰਨਾ ਸਾਹਿਬ, ਕੁਝ ਮੀਡੀਆ ਦੇ ਵੀ ਕੁਝ ਖਬਰਾਂ ਇਹ ਵੀ ਨੇ ਕਿ ਤੁਸੀਂ ਇਹ ਸਾਰਿਆਂ ਨੂੰ ਠਿੱਬੀ ਲਾ ਕੇ ਇਹ ਤੁਹਾਡੇ ਕੋਟੇ ਵਿੱਚੋਂ ਆਏ ਨੇ, ਕੀ ਇਹ ਗੱਲ ਠੀਕ ਹੈ?
ਹਾਂਜੀ,
ਵੀ ਕੁਝ ਮੀਡੀਆ ਦੇ ਵਿੱਚ ਕੁਝ ਖਬਰਾਂ ਇਹ ਨੇ ਕਿ ਤੁਸੀਂ ਮਜੀਠੀਏ ਤੇ ਹੋਰਾਂ ਨੂੰ ਠਿੱਬੀ ਲਾ ਕੇ ਇਹ ਜਥੇਦਾਰ ਤੁਸੀਂ ਬਣਾਏ ਆ, ਕੀ ਇਹ ਗੱਲ ਸੱਚ ਹੈ?
ਮੈਂ ਕਦਾ ਠਿੱਬੀ ਲਾਣੀ ਹੈ ਜੀ? ਮੇਰਾ ਕਿਹੜਾ ਇੱਥੇ ਕੋਈ ਹੈਗਾ ਕਿ ਮੈਂ ਉਹਨੂੰ ਲਾ ਕੇ ਲਾਈ ਹੈ? ਮੇਰਾ ਕੀ ਕਹਿਣਾ, ਮੇਰੇ ਵਾਸਤੇ ਮਜੀਠੀਆ ਪਰਿਵਾਰ ਬੜਾ ਸਤਿਕਾਰਯੋਗ ਹੈ। ਔਰ ਕਿੰਨੇ ਕੁ ਪਰਿਵਾਰ ਹੈਗੇ ਜਿਹਨੇ ਪਿਛਲੇ 100 ਸਾਲ ਤੋਂ ਕਾਇਮ ਹੈਗੇ, ਇਹ ਉਹਨਾਂ 100 ਸਾਲ ਤੋਂ ਉੱਪਰ ਹੋ ਗਏ ਨੇ ਉਹਨਾਂ ਨੂੰ ਉੱਥੇ ਕੌਮ ਪ੍ਰਤੀ ਆਪਣੇ ਵਿਚਾਰ ਰੱਖਦੇ ਹਾਂ, ਕੌਮ ਦੀ ਸੇਵਾ ਕਰਦੇ ਹਾਂ। ਤੇ ਮੈਂ ਕਾਹਦੀ ਠਿੱਬੀ ਲਾਣੀ? ਮੈਂ ਤਾਂ ਕਿਸੇ ਨੂੰ ਨਹੀਂ ਲਾ ਸਕਦਾ। 80 ਸਾਲ ਦਾ ਬੰਦਾ ਕਿਸੇ ਨੂੰ ਠਿੱਬੀ ਲਾ ਸਕਦਾ ਹੈ? ਤੁਸੀਂ ਮੈਨੂੰ ਦੱਸੋ।
ਨਹੀਂ, ਫਿਰ ਇਹਨਾਂ ਦੀ ਜਿਹੜੀ ਨਿਯੁਕਤੀ ਹੋਈ ਉਹ ਕਿਸ ਆਧਾਰ ਦੇ ਉੱਤੇ ਹੋਈ ਹੈ? ਵੀ ਇਹਨਾਂ ਦੀ ਜਿਹੜੀ ਸਿੱਖਿਆ ਜਾਂ ਇਹਨਾਂ ਦਾ
ਇਹ ਜਿਹੜੀ ਨਿਯੁਕਤੀ ਹੋਈ ਹੈ, ਜਿਹੜੇ ਇਸ ਇਲਾਕੇ ਦੇ ਲੋਕ ਸਨ, ਜਿਹੜਾ ਇਹਨਾਂ ਦੇ ਮੰਜੀ ਸਾਹਿਬ ਕਥਾ ਕਰਦੇ ਰਹੇ, ਵਿਚਾਰ ਪੇਸ਼ ਕਰਦੇ ਰਹੇ, ਤੇ ਉਹਨਾਂ ਕਰਕੇ ਉਹਨਾਂ ਨੂੰ ਯੋਗ ਸਮਝਿਆ ਗਿਆ।
ਕੁਝ ਨਿਹੰਗ ਜਥੇਬੰਦੀਆਂ ਜਿਹੜੇ ਵਿਰੋਧ ਕਰਦੀਆਂ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ? ਉਹ ਜਿਹੜੇ ਕਹਿ ਰਹੇ ਅਸੀਂ ਇਹਨਾਂ ਦੀ ਦਸਤਾਰਬੰਦੀ ਨਹੀਂ ਹੋਣ ਦੇਵਾਂਗੇ।
ਮੈਂ ਕੀ ਵੇਖਣਾ ਵਿਰੋਧ? ਕਈ ਬੰਦੇ ਹੈਗੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧ ਨੂੰ ਵਿਰੋਧ ਕਰਨਾ ਹੀ ਕਰਨਾ ਹੈ, ਭਾਵੇਂ ਜੋ ਮਰਜ਼ੀ ਕਰਦਾ ਹੈ। ਪਹਿਲੀ ਵਾਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ, ਸ਼੍ਰੋਮਣੀ ਕਮੇਟੀ ਨੇ ਇੱਕ ਪ੍ਰਚਾਰਕ ਨੂੰ ਜਥੇਦਾਰ ਲਾਇਆ ਹੈ। ਇਸ ਤੋਂ ਬਾਅਦ ਹੋਰ ਕਿਹੜਾ ਗੱਲ ਹੋ ਸਕਦੀ ਹੈ, ਮੈਨੂੰ ਦੱਸੋ।
ਫਿਰ ਇਹ ਅੱਜ ਤੱਕ ਇਹ ਕਦੇ ਹੋਇਆ ਨਹੀਂ ਵੀ ਇਹਨਾਂ ਨੂੰ ਬਹੁਤ ਜਲਦੀ ਸਵੇਰੇ ਸਵੇਰੇ
ਅੱਜ ਤੱਕ ਨਹੀਂ ਆਇਆ, ਹੋ ਗਿਆ ਨਾ।
ਅੰਮ੍ਰਿਤ ਵੇਲੇ ਦਸਤਾਰਬੰਦੀ ਕਰਨ ਦੀ ਕੀ ਲੋੜ ਸੀ?
ਅੰਮ੍ਰਿਤ ਵੇਲਾ ਮਾੜਾ ਹੁੰਦਾ ਹੈ? ਤੁਸੀਂ ਮੈਨੂੰ ਇਹ ਦੱਸੋ, ਅੰਮ੍ਰਿਤ ਵੇਲਾ ਮਾੜਾ ਹੁੰਦਾ ਹੈ? ਦੱਸੋ।
ਨਹੀਂ, ਪਰ
ਸਭ ਤੋਂ ਚੰਗਾ ਵੇਲਾ ਕਿਹੜਾ ਹੈਗਾ ਸਿੱਖ ਧਰਮ ਵਿੱਚ, ਸਿੱਖ ਕੌਮ ਵਿੱਚ?
ਨਹੀਂ, ਪਰ ਇਹ ਸਮਾਂ ਕਹਿੰਦੇ 10 ਵਜੇ ਦਾ ਨਿਯਤ ਕੀਤਾ ਗਿਆ ਸੀਗਾ, ਪਰ ਉਹ ਸਵੇਰੇ ਸਵੇਰੇ ਜਲਦੀ ਕਰ ਦਿੱਤਾ ਗਿਆ।
ਮੈਨੂੰ ਦੱਸੋ। ਗੱਲ ਸੁਣੋ ਇੱਕ ਮਿੰਟ, ਜਦ ਸਰਕਾਰ ਵੱਲੋਂ ਵਿਰੋਧੀਆਂ ਨੂੰ ਉਤਸ਼ਾਹ ਦਿੱਤਾ ਗਿਆ ਵੀ ਤੁਸੀਂ ਉਹ ਕਰੋ, ਤੇ ਸਾਨੂੰ ਕੀ ਲੋੜ ਪਈ ਹੈ ਅਸੀਂ ਉਡੀਕੀਏ ਉਹਨਾਂ ਨੂੰ, ਆਓ ਤੁਸੀਂ ਸਾਨੂੰ ਪੰਥ ਦੇ ਵਿੱਚ ਖਬੜੀ ਹੋਵੋ। ਬਹੁਤ ਵਧੀਆ।
ਨਹੀਂ, ਤੁਸੀਂ ਕਿਹਾ ਵੀ ਸਰਕਾਰ, ਕਿਹੜੀ ਸਰਕਾਰ ਵੱਲੋਂ ਜਿਹੜੀ ਸ਼ਹਿ ਦਿੱਤੀ ਗਈ ਸੀ?
ਉਹ ਤੁਹਾਨੂੰ ਸਭ ਪਤਾ ਕਿਹੜੀ ਸਰਕਾਰ, ਕਿੰਨੀਆਂ ਸਰਕਾਰਾਂ ਹੈਗੀਆਂ ਹਿੰਦੁਸਤਾਨ 'ਚ, ਹੈਂ? ਦੋ ਹੀ ਸਰਕਾਰਾਂ ਨੇ, ਇੱਕ ਹਿੰਦੁਸਤਾਨ ਦੀ, ਇੱਕ ਪੰਜਾਬ ਦੀ, ਹੋਰ ਕੀ ਹੈ?
ਤੁਹਾਡਾ ਬਹੁਤ ਧੰਨਵਾਦ ਜੀ, Punjabi lok channel ਗੱਲ ਕਰ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।